ਸਾਰੇ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੀ ਬੀਡੂ ਸਭ ਤੋਂ ਮਤਲਬ ਕਿ ਬਹੁਤ ਜਿਆਦਾ ਉਮੀਦਵਾਰੀ ਚੋਣ ਲੜ ਰਹੀ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇਨ੍ਹਾਂ ਗੁਰੂ ਧੰਨ ਗੁਰਗਨ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾਹਿਗੁਰੂ ਉਹਨਾਂ ਨੂੰ ਚਾਨ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖਾ ਦੇ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਜੀ ਗਾਂ ਖਾਸ ਹੋਇਆ ਗਿੱਧੇ ਬੱਸੀ ਅੱਜ ਸਰਦਾਰ ਅਮਰਪਾਲ ਸਿੰਘ ਦੀ ਚੋਣ ਮਹਮ ਦਾ ਆਗਾਜ਼ ਕੀਤਾ ਹੈ ਤੇ ਇਹ ਜਿਹੜਾ ਮੋਰਚਾ ਹੈ ਇਹ ਧਰਮ ਯੁੱਧ ਦਾ ਮੋਰਚਾ ਹੀ ਤੁਸੀਂ ਸਮਝੋ ਇਹਨੂੰ ਅਸੀਂ ਧਰਮ ਦੀ ਲੜਾਈ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਲੇ ਅੱਜ ਇਹਨਾਂ ਦੇ ਨਾਲ ਸਹਿਯੋਗ ਕਰਨ ਆਏ ਆ ਤੇ ਪ੍ਰਮਾਤਮਾ ਸਾਨੂੰ ਵੀ ਬਲ ਤੇ ਬੁੱਧੀ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਬਲ ਬੁੱਧੀ ਬਖਸ਼ੇ ਤੇ ਸਾਰੇ ਪੰਥ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਧਰਮ ਦੀ ਲੜਾਈ ਹੈ ਇਹ ਮਨੁੱਖੀ ਹੱਕਾਂ ਦੀ ਲੜਾਈ ਹੈ ਸਾਰੇ ਵੈਰ ਵਿਰੋਧ ਛੱਡ ਕੇ ਤੁਸੀਂ ਸਾਡਾ ਉਹ ਬੰਦੀ ਸਿੰਘਾਂ ਦਾ ਜਿਹੜੇ 35-35 ਸਾਲ ਤੋਂ ਵੀ ਬੰਦ ਹੈ ਉਹਨਾਂ ਦੀ ਰਿਹਾਈ ਵਾਸਤੇ ਜੋ ਵੀ ਅਸੀਂ ਸਾਨੂੰ ਕਰਨਾ ਪੈ ਰਿਹਾ ਅਸੀਂ ਕਰਨੇ ਮ ਜਾ ਰਹਿਆਂ ਤੋਂ ਲੈ ਕੇ ਮੋਰਚੇ ਵੀ ਲਾਏ ਐ ਤੇ ਪਰ ਅੱਜ ਜਿਹੜਾ ਇਲੈਕਟ੍ਰੋਲਿਕ ਚੀਜ਼ ਐ ਜਿਹਦੇ ਵਿੱਚ ਜਾਣਾ ਵੀ ਅਸੀਂ ਬਹੁਤ ਜ਼ਰੂਰੀ ਸਮਝਦੇ ਆਂ ਮੈਂ ਵੀ ਕੰਪੇਨ ਕੀਤੀ ਸੀ 19 ਚ ਤੇ ਚਲੋ ਬਹੁਤ ਜੱਟ ਦੀ ਕਲਾਵਾੜੀ ਕੰਪੇਨ ਸੀ ਸਾਡੀ ਤੇ ਹੁਣ ਵਾਹਿਗੁਰੂ ਅਸੀਂ ਚਾਹੁੰਦੇ ਆਂ ਕਿ ਹੁਣ ਆਪਾਂ ਕਿਤੇ ਧੋਖਾ ਨਾ ਖਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਅਪੀਲ ਐ ਕਿ ਉਹ ਸੱਚ ਸੱਚ ਇਨਸਾਫ ਦੇ ਨਾਲ ਖੜਨ ਤੇ ਜਿਹੜੇ ਝੂਠੇ ਲੋਗ ਐ ਉਹਨਾਂ ਦੇ ਜਿਹੜੇ ਪਰਡੇ ਉਹ ਪਾਸੇ ਕਰ ਵਾਹਿਗੁਰੂ ਜੀ ਦਾ ਖਾਨ ਸਾਹਿਬ ਵਾਹਿਗੁਰੂ ਜੀ ਫਤਿਹ ਆਜੋ ਆਜੋ ਥੋੜੇ ਪਿਛੇ ਰੱਖੋ ਮੇਰਾ ਮਾਰਦੇ ਹੋਰੇ ਮਰ ਆਪਣੇ ਪਰ ਨੂੰ ਹੋ ਵੀਰ ਮਰ ਆਪਣੇ ਪਰ ਨੂੰ ਜੋ ਮਗਰ ਸਗਤਾ ਜੀ ਨਾਲ ਆ ਜਾਓ ਪਿਆਰ ਆ ਰਿਹਾ ਆ ਥੋੜੀ ਜਿਹੀ ਵਾਰੀ ਬੰਦ ਕਰੀ ਲਾਉਂਗੇ ਮਾਦਾ ਜੀ ਮਾਈਕ ਥੱਲੇ ਕਰ ਮਾਦਾ ਜੀ ਦੇਸ ਕਵਰ ਬਰ ਕੋਈ ਆਰਮੀ ਚਿਕਲਾ ਮਾਦਾ ਆਈਡੀਆ ਥੋੜਾ ਥੋੜਾ ਕੇ ਨਾ ਲਾਓ ਮਾਦਾ ਤੇ ਲਾਓ ਇੱਕ ਮਿੰਟ ਇਹ ਪਹਿਲੋ ਕੇਰੀ ਕਰੀ ਫਿਰ ਮਾਦਾ ਜੀ ਦੀ ਗੱਲ ਪਾਪਾ ਜੀ ਮਾਦਾ ਜੀ ਦੀ ਲਾ ਬੜਾ ਯਾਰ ਮਾਈਕ ਥੱਲੇ ਕਰ ਲੀ ਮਾਈਕ ਦਾ ਨਾ ਕਰੋ ਯਾਰ ਕੀ ਕਰਾਉਣਾ ਹੋ ਪਿਛੇ ਹੀ ਜਾਂਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਗੁਰੂ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਉਹ ਮੋਰਚਾ ਵਾਲਾ ਜਿਹੜਾ ਅਸੀਂ 2-3 ਮਹੀਨੇ ਚਲਾ ਰੱਖਿਆ ਸੀ ਉਹਦੇ ਚ ਸਾਨੂੰ ਕਾਫੀ ਸਫਲਤਾ ਬਖਸ਼ੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਬਹੁਤ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਜੀ ਖਰੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਫਤਿਹ ਬਖਸ਼ਣ ਤੇ ਚੜਦੀ ਕਲਾ ਕਰਨ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਰਸਤਾ ਪਧਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਸਕਦੀ ਹੈ ਜਿਹੜਾ ਮੋਰਚਾ ਲੱਗਾ ਸੀ ਅਮਰਸਰ ਦਾ ਜੀ ਮੋਰਚੇ ਦੀ ਅੱਜ ਤੋਂ ਸਮਾਪਤੀ ਹੈ ਜੀ ਮੋਰਚੇ ਸਮਾਪਤ ਹੋ ਗਿਆ ਸਮਾਪਤ ਹੈ ਅਸੀਂ ਹੁਣ ਇਹ ਨਵੇਂ ਮੋਰਚੇ 'ਤੇ ਜਾ ਰਹੇ ਹਾਂ ਕਿ ਕਿਸੰਗਤਾਂ ਦੇ ਜੋ ਰੁਬਰੂ ਇਹ ਮੋਰਚਾ ਹੁਣ ਜਿੱਤਣ ਦੀ ਹੋਏ ਇਹਦੇ ਵਾਸਤੇ ਸਾਡੇ ਕੋਈ ਨਾ ਟਾਈਮ ਵੀ ਨਹੀਂ ਸੀ ਹੈਗਾ ਫਿਰ ਬਾਕੀ ਸੰਗਤਾਂ ਨੂੰ ਚਾਰਚ ਫੇਰੇ ਨਹੀਂ ਧਿਆਨ ਦੇ ਸਕਦੀਆਂ ਇਸ ਕਰਕੇ ਅਸੀਂ ਨੋਟ ਕਰਦੇ ਆ ਜਿਨ੍ਹਾਂ ਸੰਗਤਾਂ ਨੇ ਮੋਰਚੀ ਤੇ ਸਹਿਯੋਗ ਦਿੱਤਾ ਗੁਰੂ ਪਾਸ਼ਾ ਦਾ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਧੰਨਵਾਦ ਹਾਂਜੀ ਮਾਤਾ ਜੀ